ਕਈ ਭਰਾ ਕਹਿੰਦੇ ਸੀ ਵੀ ਤੁਸੀਂ ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ ਹੁੰਦੇ ਹੋ?
ਕਿਰਾਏ ਤੇ ਵੀ ਦੇ ਦਿੰਦੇ।
ਓਕੇ, ਲੈ ਮਿੱਤਰ ਪਿਆਰਿਓ, ਜੇ ਕਿਸੇ ਨੂੰ ਕਿਰਾਏ ਤੇ ਟਰੈਕਟਰਾਂ ਦੀ ਲੋੜ ਹੁੰਦੀ ਹੈ, ਭਰਾ ਉਰੀ ਉਹ ਵੀ ਦੇ ਦਿੰਦੇ ਆ। ਸੱਜਣੋ, ਤਿੰਨ ਲੱਖ ਬਾਈ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਆ।
ਹਾਂ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ।
ਸੋਨਾਲੀਕਾ ਸੱਤ ਪੰਜਾਹ ਟੌਪ ਮਾਡਲ ਚਾਹੇ।
ਹਾਂ ਹਾਂ ਵੀਰੇ, ਐਚ ਡੀ ਐਮ ਮਾਡਲ ਆ, ਡਬਲ ਡਿਸਟ੍ਰੀਬਿਊਟਰ।
ਓਕੇ ਜੀ, ਅੱਛਾ, ਕੋਈ ਮਤਲਬ ਲੋਨ ਨਹੀਂ ਹੈਗਾ ਇਹਦੇ ਉੱਪਰ?
ਨਾ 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 ਨਾ,
ਠੀਕ ਹੈ। ਲੈ ਮਿੱਤਰ ਪਿਆਰਿਓ, ਇੰਜਨ ਗੇਅਰ ਦਾ ਬਾਈ ਕਿਵੇਂ ਆ? ਨੂੰ ਲਾਈਟਾਂ ਲੂਟਾਂ ਤੇ ਜਾਲੀਆਂ ਚੰਗੀਆਂ ਲੱਗੀਆਂ ਹੋਈਆਂ ਨੇ। ਤੇ ਦੇ ਕਿੰਨੇ ਦਾ ਦੇਵਾਂਗੇ ਬਈ ਆਪਾਂ ਇਹ ਚੋਂ? ਮਾਨਤਾਨ ਕਿੰਨਾ ਕੁ ਹੋ ਜੂ?
ਮੌਕੇ ਤੇ ਕਰ ਦਾਂਗੇ ਬਈ, ਵਧੀਆ ਮਾਨਤਾ।
ਵਧੀਆ ਮਾਨਤਾਨ ਹੋ ਜੂ। ਲੈ ਮਿੱਤਰ ਪਿਆਰਿਓ, ਕਰ ਲਓ ਸੰਪਰਕ ਕਰਾਂ, ਤੁਹਾਡਾ ਫੁੱਲ ਮਾਨਤਾਨ ਹੋ ਜਾਣਾ। ਤੇ ਇਹ ਤੋਂ ਇਲਾਵਾ ਬਾਈ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ।
ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ ਡੀ I ਸੱਠ, ਇਹ ਵੀ ਟੌਪ ਮਾਡਲ ਚ ਆ ਜਾਂਦਾ ਬਾਈ?
ਹਾਂਜੀ, ਟੌਪ ਆ ਬਈ,
ਓਕੇ, ਇੰਜਨ ਗੇਅਰ ਦਾ ਕਿਵੇਂ ਹੋਊ ਬਾਈ ਇਹ?
ਜਮਾ ਓਕੇ ਬਾਈ।
ਤੇ ਕਿੰਨੇ ਕੁ ਘੰਟੇ ਚੱਲਿਆ ਹੋਊ ਇਹ?
ਇਹ ਵੀਰੇ ਅਠਾਰਾਂ ਸੌ ਘੰਟਾ ਚੱਲਿਆ,
ਅਠਾਰਾਂ ਸੌ ਘੰਟਾ ਸੱਜਣੋਂ ਚੱਲਿਆ ਹੋਇਆ, ਦੋ ਹਜ਼ਾਰ ਅਠਾਰਾਂ ਮਾਡਲ ਹੈ ਹਨਾ, ਤੇ ਨੰਬਰ ਪੰਜਾਬ ਦਾ ਹੀ ਹੈ ਹਨਾ ਬਾਈ?
ਅਠਾਰਾਂ ਹੀ ਮਾਡਲ, ਪੰਜਾਬ ਦੇ ਸਾਰੇ ਹੀ ਪੰਜਾਬ।
ਇਹ ਕਿੰਨੀ ਪਾਰਟੀ ਦੇ ਨਾਮ ਹੋ ਸਕਦਾ ਬਾਈ?
ਫਸਟ ਓਨਰ ਬਾਈ।
ਫਸਟ ਓਨਰ ਹੈ ਸੱਜਣੋ, ਜਲੰਧਰ ਦਾ ਨੰਬਰ ਹੈ ਪੀ ਬੀ ਜ਼ੀਰੋ ਅੱਠ ਹਨਾ।
ਅੱਠ ਜੀ।
ਤੇ ਜਿਹੜੇ ਭਰਾ ਨੇ ਲੈਣਾ ਸੰਪਰਕ ਕਰ ਲਿਓ। ਟਾਇਰ ਟੂਰ ਬਾਈ ਦੇ ਕਿੰਨੇ ਕੁ ਪੈਸੇ ਕਹਿ ਸਕਦੇ ਆਪਾਂ ਇਹਨੂੰ?
ਟਾਇਰ ਹੈਗੇ ਇਹਦੇ ਬਾਈ ਸੱਤਰ ਪੈਸੇ।
ਸੱਤਰ ਪੈਸੇ ਟਾਇਰ ਹੈਗੇ ਨੇ ਸੱਜਣੋ, ਬੇਟ ਬੂਟ ਚੰਗੇ ਲੱਗੇ ਹੋਏ ਆ। ਮਗਰਾਟਾਂ ਦੀ ਸਫਾਈ ਦਿਖਾ ਦਿੰਨੇ ਆ ਤੁਹਾਨੂੰ, ਪਿੱਛੋਂ ਵੀ ਦਿਖਾਉਣੇ ਆ। ਬਹੁਤ ਸਾਫ਼ ਟਰੈਕਟਰ ਹੈ ਤੇ ਲਾਈਟਾਂ ਲੂਟਾਂ ਸਾਤਰੀਆਂ ਤੇ ਜਿਵੇਂ ਕਿ ਸੀਟਾਂ ਤੇ ਕਹਦੀ ਵੀ ਹਲੇ ਤੱਕ ਕਾਗਜ਼ ਵੀ ਉਵੇਂ ਖੜੇ ਆ ਯਾਰ ਹਨਾ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਸੱਜਣੋ।
ਬਈ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਮੁੱਲ।
ਸਿਰਫ?
ਹਾਂਜੀ
ਲੈ ਮਿੱਤਰੋ, ਇੱਕ ਲੱਖ ਪਝੱਤਰ ਹਜ਼ਾਰ ਦੇ ਵਿੱਚ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਸਕਦੇ ਹੋ।
ਹਾਂ,
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਵੀਰ Bhatti Kumbherwalia. ਮਿੱਤਰ ਪਿਆਰਿਓ, ਅੱਜ ਨਾ ਤੁਹਾਨੂੰ ਸਾਰੇ ਨੀਲੇ ਰੰਗ ਦੇ ਮੋਰ ਦਿਖਾਉਣੇ ਆ। ਬਰਨਾਲਾ ਮੰਡੀ ਦੇ ਵਿੱਚ ਖੜੇ ਆ। ਜਿਵੇਂ ਇੱਕ ਵਿਆਹ ਦੇ ਵਿੱਚ ਨਾ ਸਕਾਰਪੀਓ ਖੜੀ ਹੁੰਦੇ ਨੇ, ਕਾਲੇ ਰੰਗ ਦੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਨੇ, ਬਿਲਕੁਲ ਉਹੀ ਝਲਕਾ, ਸੇਮ ਝਲਕਾ। ਸਾਡੇ ਨਾਲ ਆ ਸਾਡਾ ਭਰਾ ਲੱਖੀ। ਲੱਖੀ, ਕੀ ਹਾਲ ਨੇ ਵੀਰੇ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਠੀਕ ਹੋ?
ਬਹੁਤ ਵਧੀਆ।
ਤੇ ਅੱਜ ਕਿੰਨੇ ਟਰੈਕਟਰ ਨੇ ਆਪਣੇ ਲਵੇ ਨੀਲੇ?
ਅੱਜ ਹੈਗੇ ਨੇ ਵੀਰੇ ਪੰਜ।
ਪੰਜ ਟਰੈਕਟਰ ਨੇ।
ਹਾਂਜੀ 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 ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਸ਼ੁਰੂਆਤ ਇੱਥੋਂ ਕਰ ਦਈਏ, ਕਿੰਨਾ ਮਾਡਲ ਹੈ? ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂਜੀ,
ਓਕੇ, ਨੰਬਰ ਕਿੱਥੋਂ ਦਾ ਇਹਦਾ?
ਇਹਦੇ ਪੰਜਾਬ ਨੰਬਰ ਹੀ ਮਿਲਣਗੇ ਜੀ ਸਾਰੇ।
ਸਾਰੇ ਆਪਣੇ ਲਈ ਪੰਜਾਬ ਨੰਬਰ ਹੁੰਦੇ ਆ ਤੇ ਕਾਗਜ਼ ਪੱਤਰਾਂ ਦੇ ਓਕੇ ਹੁੰਦੇ ਆ?
ਹਾਂ ਹਾਂਜੀ, ਸਾਰੇ ਓਕੇ ਬਾਈ,
ਠੀਕ ਹੈ। ਤੇ ਗੱਲ ਇੱਕ ਹੋਰ, ਕਈ ਭਰਾ ਕਹਿੰਦੇ ਸੀ ਵੀ ਤੁਸੀਂ ਕਿਰਾਏ ਤੇ ਵੀ ਟਰੈਕਟਰ ਦੇ ਦਿੰਦੇ ਹੁੰਦੇ ਹੋ?
ਕਿਰਾਏ ਤੇ ਵੀ ਦੇ ਦਿੰਦੇ ਬਾਈ।
ਓਕੇ, ਲੈ ਮਿੱਤਰ ਪਿਆਰਿਓ, ਜੇ ਕਿਸੇ ਨੂੰ ਕਿਰਾਏ ਤੇ ਟਰੈਕਟਰਾਂ ਦੀ ਲੋੜ ਹੁੰਦੀ ਹੈ, ਭਰਾ ਉਰੀ ਉਹ ਵੀ ਦੇ ਦਿੰਦੇ ਆ। ਤੇ ਸ਼ੁਰੂਆਤ ਕਰ ਲਈ ਬਾਈ, ਦੋ ਹਜ਼ਾਰ ਤੇਰਾਂ ਮਾਡਲ ਹੈ ਤੇ ਪੰਜਾਬ ਦਾ ਨੰਬਰ ਹੈ, ਕਿੰਨੀ ਪਾਰਟੀ ਦੇ ਨਾਮ ਆ?
ਹਾਂਜੀ, ਪੰਜਾਬ ਫਸਟ ਓਨਰ ਆ ਵੀਰੇ।
ਫਸਟ ਓਨਰ ਹੈ।
ਹਾਂਜੀ,
ਤੇ ਜਿਹਦੇ ਮੁੱਲ ਦੀ ਗੱਲ ਕਰੀਏ?
ਇਹਦਾ ਮੁੱਲ ਵੀਰੇ ਤਿੰਨ ਲੱਖ ਬਾਈ ਹਜ਼ਾਰ।
ਲੈ ਵੀ ਸੱਜਣੋ, ਤਿੰਨ ਲੱਖ ਬਾਈ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਕੀਤੀ ਆ।
ਹਾਂ,
ਤੇ ਇੰਜਨ ਗੇਅਰ ਦਾ ਕਿਵੇਂ ਆ ਬਾਈ?
ਜਮਾ ਓਕੇ ਆ, ਸੀਲਡ ਆ ਬਾਈ ਸਭ।
ਅੱਛਾ, ਕਿਤੇ ਰੁਪਈਏ ਦਾ ਖਰਚਾ ਤਾਂ ਨਹੀਂ ਕੋਈ?
ਨਾ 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 ਨਾ, ਡਬਲ ਕਲੱਚ ਆ।
ਠੀਕ ਹੈ। ਲੈ ਮਿੱਤਰ ਪਿਆਰਿਓ, ਬਿਲਕੁਲ ਸੋਹਣਾ ਟਰੈਕਟਰ ਆ, ਸਤਰੀ ਸੁਤਰੀ ਚੰਗੀ ਲੱਗੀ ਹੋਈ ਆ। ਜੇ ਟਾਇਰਾਂ ਦੀ ਗੱਲ ਕਰੀਏ ਜਾਂ ਰਿਮਾਂ ਦੀ ਗੱਲ ਕਰੀਏ ਤਾਂ ਮਤਲਬ ਕਹਿਣ ਨੂੰ ਕੋਈ ਹੈ ਨਹੀਂ ਸ਼ਬਦ ਹਨਾ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂਜੀ, ਡਬਲ ਕਲੱਚ ਆ ਇਹ।
ਤੇ ਜਿਹੜਾ ਬਈ ਅੱਛਾ, ਡਬਲ ਕਲਚ ਹੈ ਇਹ।
ਹਾਂ ਹਾਂ,
ਠੀਕ ਹੈ। ਤੇ ਰੇਟ ਇੱਕ ਵਾਰੀ ਫੇਰ ਦੱਸ ਦਿਓ।
ਤਿੰਨ ਲੱਖ ਬਾਈ ਹਜ਼ਾਰ ਬਾਈ।
ਤਿੰਨ ਲੱਖ ਬਾਈ ਹਜ਼ਾਰ ਰੁਪਏ ਸੱਜਣੋ ਰੇਟ ਹੈ ਤੇ ਜਿਹੜੇ ਭਰਾ ਨੇ ਲੈਣਾ ਸੰਪਰਕ ਕਰ ਲਿਓ ਬਾਈ ਦੇ ਨਾਲ। ਇਹ ਤੋਂ ਇਲਾਵਾ ਬਾਈ ਆਹ ਜਿਹੜਾ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਬਾਈ।
ਸੋਨਾਲੀਕਾ ਸੱਤ ਪੰਜਾਹ ਟੌਪ ਮਾਡਲ ਚਾਹੇ।
ਹਾਂ ਹਾਂ ਵੀਰੇ, ਐਚ ਡੀ ਐਮ ਮਾਡਲ ਆ, ਡਬਲ ਡਿਸਟ੍ਰੀਬਿਊਟਰ।
ਓਕੇ ਜੀ,
ਹਾਂਜੀ, ਨਗਦ ਕੈਸ਼ ਦੀ ਆਰਸੀ ਆ।
ਤੇ ਅੱਛਾ, ਕੋਈ ਮਤਲਬ ਲੋਨ ਨਹੀਂ ਹੈਗਾ ਇਹਦੇ ਉੱਪਰ।
ਨਾ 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 ਨਾ।
ਠੀਕ ਹੈ। ਲੈ ਮਿੱਤਰ ਪਿਆਰੇ, ਇੰਜਨ ਗੇਅਰ ਦਾ ਬਾਈ ਕਿਵੇਂ ਆ?
ਇੰਜਨ ਗੇਅਰ ਦਾ ਓਕੇ ਆ ਬਾਈ, ਨਾਲ ਦੇ ਟਾਇਰ ਆ ਇਹਦੇ ਪਚੱਤਰ ਪੈਸੇ।
ਅੱਛਾ, ਚੌਕੜਾ ਟਾਇਰਾਂ ਦੇ ਨਾਲ ਦਾ ਹੀ ਹੈ।
ਹਾਂ ਹਾਂ
ਲੈ ਮਿੱਤਰੋ, ਮਗਰਾਟ ਮਗਰੂਟ ਵਧੀਆ ਸ਼ੌਂਕ ਨਾਲ ਲਵਾਏ ਹੋਏ ਆ। ਦੋ ਹਜ਼ਾਰ ਸਤਾਰਾਂ ਮਾਡਲ ਆ ਇਹ, ਹਨਾ? ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ?
ਹਾਂਜੀ। ਇਹਦਾ ਰੇਟ ਵੀਰੇ ਚਾਰ ਲੱਖ ਪਚਾਸੀ ਹਜ਼ਾਰ।
ਚਾਰ ਲੱਖ ਪਚਾਸੀ ਹਜ਼ਾਰ ਰੁਪਏ। ਸੱਜਣੋ, ਲਾਈਟਾਂ ਲੂਟਾਂ ਤੇ ਜਾਲੀਆਂ ਚੰਗੀਆਂ ਲੱਗੀਆਂ ਹੋਈਆਂ ਨੇ। ਤੇ ਦੇ ਕਿੰਨੇ ਦਾ ਦੇਵਾਂਗੇ ਬਈ ਆਪਾਂ ਇਹ ਚੋਂ? ਮਾਨਤਾਨ ਕਿੰਨਾ ਕੁ ਹੋ ਜੂ?
ਮੌਕੇ ਤੇ ਕਰ ਦਾਂਗੇ ਬਈ ਵਧੀਆ ਮਾਨਤਾ।
ਵਧੀਆ ਮਾਨਤਾਨ ਹੋ ਜੂ।
ਹਾਂ।
ਲੈ ਮਿੱਤਰ ਪਿਆਰਿਓ, ਕਰ ਲਓ ਸੰਪਰਕ ਕਰਾਂ, ਤੁਹਾਡਾ ਫੁੱਲ ਮਾਨਤਾਨ ਹੋ ਜਾਣਾ। ਤੇ ਇਹ ਤੋਂ ਇਲਾਵਾ ਬਾਈ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਵੀਰੇ।
ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ ਡੀ I ਸੱਠ, ਇਹ ਵੀ ਟੌਪ ਮਾਡਲ ਚ ਆ ਜਾਂਦਾ ਬਾਈ?
ਹਾਂਜੀ। ਟੌਪ ਆ ਵੀਰੇ।
ਓਕੇ, ਇੰਜਨ ਗੇਅਰ ਦਾ ਕਿਵੇਂ ਹੋਊ ਬਾਈ ਇਹ?
ਜਮਾ ਓਕੇ ਬਾਈ।
ਤੇ ਕਿੰਨੇ ਕੁ ਘੰਟੇ ਚੱਲਿਆ ਹੋਊ ਇਹ?
ਇਹ ਵੀਰੇ ਅਠਾਰਾਂ ਸੌ ਘੰਟਾ ਚੱਲਿਆ।
ਅਠਾਰਾਂ ਸੌ ਘੰਟਾ ਸੱਜਣੋ ਚੱਲਿਆ ਹੋਇਆ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਹਨਾ?
ਅਠਾਰਾਂ ਹੀ ਮਾਡਲ।
ਤੇ ਨੰਬਰ ਪੰਜਾਬ ਦਾ ਹੀ ਹੈ, ਹਨਾ ਬਾਈ?
ਪੰਜਾਬ ਦੇ ਸਾਰੇ ਹੀ ਪੰਜਾਬ।
ਇਹ ਕਿੰਨੀ ਪਾਰਟੀ ਦੇ ਨਾਮ ਹੋ ਸਕਦਾ ਬਾਈ?
ਫਸਟ ਓਨਰ ਬਾਈ।
ਫਸਟ ਓਨਰ ਹੈ ਸੱਜਣੋ, ਜਲੰਧਰ ਦਾ ਨੰਬਰ ਹੈ ਪੀ ਬੀ ਜ਼ੀਰੋ ਅੱਠ, ਹਨਾ?
ਅੱਠ ਜੀ।
ਤੇ ਜਿਹੜੇ ਭਰਾ ਨੇ ਲੈਣਾ ਸੰਪਰਕ ਕਰ ਲਿਓ। ਟਾਇਰ ਟੂਰ ਬਾਈ ਦੇ ਕਿੰਨੇ ਕੁ ਪੈਸੇ ਕਹਿ ਸਕਦੇ ਆਪਾਂ ਇਹਨੂੰ?
ਟਾਇਰ ਹੈਗੇ ਇਹਦੇ ਬਾਈ ਸੱਤਰ ਪੈਸੇ।
ਸੱਤਰ ਪੈਸੇ ਟਾਇਰ ਹੈਗੇ ਨੇ ਸੱਜਣੋ, ਬੇਟ ਬੂਟ ਚੰਗੇ ਲੱਗੇ ਹੋਏ ਆ। ਮਗਰਾਟਾਂ ਦੀ ਸਫਾਈ ਦਿਖਾ ਦਿੰਨੇ ਆ ਤੁਹਾਨੂੰ, ਪਿੱਛੋਂ ਵੀ ਦਿਖਾਉਣੇ ਆ। ਬਹੁਤ ਸਾਫ਼ ਟਰੈਕਟਰ ਹੈ ਤੇ ਲਾਈਟਾਂ ਲੂਟਾਂ ਸਤਰੀਆਂ ਤੇ ਜਿਵੇਂ ਕਿ ਸੀਟਾਂ ਤੇ ਕਹਦੀ ਵੀ ਹਲੇ ਤੱਕ ਕਾਗਜ਼ ਵੀ ਉਵੇਂ ਖੜੇ ਆ ਯਾਰ, ਹਨਾ? ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਸੱਜਣੋ। ਜਿਹੜੇ ਵੀ ਭਰਾ ਨੇ ਲੈਣਾ ਨਾ ਤਾਂ ਬੇਝਿਜਕ ਹੋ ਕੇ ਬਾਈ ਹੋਰਾਂ ਨੂੰ ਸੰਪਰਕ ਕਰ ਲਿਓ। ਅਸਲ ਸਾਰੇ ਟਰੈਕਟਰ ਬਾਈ ਹੋਰਾਂ ਲਵੇ ਚੰਗੇ ਹੀ ਹੁੰਦੇ ਆ। ਤੇ ਇਹ ਤੋਂ ਇਲਾਵਾ ਬਾਈ?
ਇਹ ਤੋਂ ਇਲਾਵਾ ਬਈ ਆ ਘੱਟ ਮੁੱਲ 'ਚ ਹੀ ਲੈਣਾ ਜੇ ਕਿਸੇ ਨੂੰ, ਛੋਟੇ ਜ਼ਿਮੀਂਦਾਰ ਨੂੰ ਲੋੜ ਆ, ਇਹ ਘੱਟ ਮੁੱਲ ਦਾ ਵੀ ਹੈਗਾ।
ਹਾਂ, ਚਾਲੀ ਦਾ, ਚਾਲੀ ਦਾ ਸੋਨਾਲੀਕਾ ਸੱਜਣੋ।
ਹਾਂ ਹਾਂ।
ਇਹ ਇਹ ਕਿੰਨਾ ਮਾਡਲ ਆ ਬਾਈ?
ਇਹ ਚਾਰ ਮਾਡਲ ਆ ਬਈ, ਟਾਇਰ ਟੂਰ ਨਵੇਂ ਨੇ, ਇੰਜਨ ਉਂਜਨ ਦਾ ਕੰਮ ਇਹਦਾ ਪੂਰਾ ਹੋਇਆ ਪਿਆ।
ਅੱਛਾ, ਓਕੇ, ਮਤਲਬ ਇਹ ਵੀ ਜਿਵੇਂ ਕਹਿੰਦੀ ਖਰਚਾ ਨਹੀਂ ਕੋਈ ਭਾਲਦਾ ਜਾ ਕੇ।
ਹਾਂ। ਨਾ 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 ਨਾ, ਛੋਟੇ ਜ਼ਿਮੀਂਦਾਰ ਲਈ ਪੂਰੇ ਵਧੀਆ ਚੀਜ਼ ਆ।
ਠੀਕ ਹੈ ਵੀਰੇ। ਇਹਦੇ ਬਾਈ ਜੇ ਰੇਟ ਦੀ ਗੱਲ ਕਰੀਏ ਕਿੰਨੇ ਕੁ ਦਾ ਮਿਲ ਜੂ?
ਇਹਦਾ ਬਈ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਮੁੱਲ।
ਸਿਰਫ?
ਹਾਂਜੀ।
ਲੈ ਮਿੱਤਰੋ, ਇੱਕ ਲੱਖ ਪਝੱਤਰ ਹਜ਼ਾਰ ਦੇ ਵਿੱਚ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਸਕਦੇ ਹੋ।
ਹਾਂ ਹਾਂ ਹਾਂ।
ਟਾਇਰ ਤਾਂ ਹੈਗੀ ਨਵੇਂ ਨੇ ਜੀ।
ਕਹਿੰਦਾ ਵੀ ਇਹ ਟਾਇਰ ਟੂਰ ਖੋਲ ਕੇ ਵੇਚਣਾ ਹੋਵੇ ਇੰਨੇ ਦਾ ਤਾਂ ਵਿਕ ਜੂ।
ਹਾਂ
ਛੋਟੇ ਜ਼ਿਮੀਂਦਾਰ ਲਈ ਪੂਰੀ ਚੰਗੀ ਚੀਜ਼ ਹੈ।
ਬਾਈ, ਨੰਬਰ ਪੰਜਾਬ ਦਾ ਹੀ ਇਹਦਾ?
ਪੰਜਾਬ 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 ਨੰਬਰ ਸਾਰੇ ਹੀ ਪੰਜਾਬ ਦੇ ਆ।
ਲੈ ਮਿੱਤਰੋ, ਪੰਜਾਬ ਦਾ ਨੰਬਰ ਹੈ। ਪਾਰਟੀ ਵੀ ਪਹਿਲੀ ਬੋਲੀ ਦੇ ਨਾਮ ਹੀ ਖੜਾ ਹੋਊ ਨਾ?
ਪਹਿਲੀ ਪਹਿਲੋਂ ਨਾਲ ਦੇ ਟਾਇਰ ਹੀ ਲਾਹੇ ਨੇ ਇਹਦੇ ਬੰਦੇ ਹੁਣੇ ਨਵੇਂ ਟਾਇਰ ਪਵਾਏ ਨੇ।
ਅੱਛਾ ਜੀ, ਠੀਕ ਆ। ਇਹ ਤੋਂ ਇਲਾਵਾ ਵੀਰੇ ਆਹ
ਇਹ ਦੋ ਹਜ਼ਾਰ ਵੀਹ ਮਾਡਲ ਆ ਬਈ।
ਦੋ ਹਜ਼ਾਰ ਵੀਹ ਮਾਡਲ ਹੈ, ਇਹ ਵੀ ਸੱਜਣੋ ਟੌਪ ਮਾਡਲ ਦੇ ਵਿੱਚ ਹੈ।
ਹਾਂਜੀ
ਜਿਵੇਂ ਕਹਿੰਦੀ ਕੰਮ ਹੀ ਬਾਈ ਉਰੀ ਟੌਪ ਦਾ ਕਰਦੇ ਆ, ਹਨਾ? ਤੇ ਬਾਈ ਇਹ ਕਿੰਨੇ ਘੰਟੇ ਚੱਲਿਆ ਹੋਊਗਾ?
ਹਾਂਜੀ ਹਾਂਜੀ। ਇਹ ਵੀ ਥੋੜ੍ਹਾ ਹੀ ਚੱਲਿਆ ਹੋਇਆ, ਅਠਾਰਾਂ ਸੌ ਘੰਟੇ ਹੀ ਚੱਲੇ ਪਏ ਨੇ ਬਸ।
ਲੈ ਸੱਜਣੋ, ਅਠਾਰਾਂ ਸੌ ਘੰਟਾ ਇਹ ਚੱਲਿਆ ਹੋਇਆ।
ਚੱਲੇ ਤਾਂ ਥੋੜ੍ਹੇ ਹੀ ਨੇ ਟਰੈਕਟਰ ਸਾਰੇ।
ਹਾਂ, ਬਹੁਤ ਸਫਾਈ ਵਾਲੇ ਟਰੈਕਟਰ ਹੁੰਦੇ ਨੇ ਬਾਈ ਉਹਨਾਂ ਲਵੇ। ਵੇਟ ਬੂਟ ਜਰਾ ਐਂ ਲਿਸ਼ਕਾ ਮਾਰਦੇ ਨੇ ਟਰੈਕਟਰ ਦੀ ਜੇ ਗੱਲ ਕਰੀਏ, ਹਨਾ? ਇੰਜਨ ਉਂਜਨ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਪਾਵਰ ਸਟੀਅਰਿੰਗ ਦੇ ਵਿੱਚ ਨੇ ਵੀ ਘੈਂਟ ਗੱਲਾਂ ਬਾਤਾਂ ਨੇ। ਜਾਇਜ਼ ਰੇਟ ਦੇ ਵਿੱਚ ਟੌਪ ਮਾਡਲ ਟਰੈਕਟਰ ਬਾਈ ਉਹਨਾਂ ਤੋਂ ਆਮ ਮਿਲ ਜਾਂਦੇ ਆ। ਤੇ ਅੱਜ ਸੋਮਵਾਰ ਆ ਸੱਜਣੋ, ਬਰਨਾਲਾ ਮੰਡੀ ਦੇ ਵਿੱਚ ਬਾਈ ਹੋਰੀ ਆਏ ਹੋਏ ਆ। ਤੇ ਬਾਈ ਇਹਦੇ ਜੇ ਰੇਟ ਦੀ ਗੱਲ ਕਰੀਏ ਕਿੰਨੇ ਦੇ ਦਾ?
ਪੰਜ ਪਝੱਤਰ ਹੈ ਜੀ ਇਹਦਾ, ਪੰਜ ਪਝੱਤਰ ਜੀ।
ਹਾਂਜੀ, ਲੈ ਵੀ ਸੱਜਣੋ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਬਾਈ ਹੋਰਾਂ ਨੇ ਡਿਮਾਂਡ ਕੀਤੀ ਆ। ਤੇ ਟਰੈਕਟਰ ਹੈਗਾ ਇਹ ਦੋ ਹਜ਼ਾਰ ਵੀਹ ਮਾਡਲ, ਹਨਾ? ਇਹ ਤੋਂ ਇਲਾਵਾ ਸੱਜਣਾ?
ਹਾਂਜੀ ਹਾਂਜੀ। ਆ ਵੀ ਆਪਣੀ।
ਆ ਵੀ ਆਪਣੀ ਆ ਸੱਤ ਪੰਜਾਹ ਡੀ I।
ਹਾਂਜੀ।
ਠੀਕ ਹੈ। ਇਹ ਤਾਂ ਅਠਾਰਾਂ ਮਾਡਲ ਵੀਰੇ ਆ, ਸਿਕੰਦਰ ਮਾਡਲ ਦੇ ਵਿੱਚ ਆ।
ਦੋ ਹਜ਼ਾਰ ਅਠਾਰਾਂ ਮਾਡਲ ਹੈ। ਹਾਂਜੀ, ਸਿਕੰਦਰ ਮਾਡਲ ਹੈ। ਹਾਂਜੀ
ਸੱਜਣੋ, ਇਸ ਟਰੈਕਟਰ ਦੀ ਡਿਮਾਂਡ ਜਿਵੇਂ ਕਹਿੰਦੀ ਵੀ ਸੋਹਣਾ ਲੱਗਦਾ, ਵੱਧ ਵਿਕਦਾ ਨਾ ਬਈ ਇਹ।
ਹਾਂਜੀ ਹਾਂਜੀ।
ਇਹ ਕਿੰਨੇ ਘੰਟੇ ਚੱਲਿਆ ਹੋਊ ਬਈ?
ਇਹ ਬਾਈ ਪੰਦਰਾਂ ਸੌ ਘੰਟਾ ਚੱਲਿਆ।
ਪੰਦਰਾਂ ਸੌ ਘੰਟੇ ਚੱਲਿਆ ਹੋਇਆ ਸੱਜਣੋ। ਮਗਰਾਟਾਂ ਦੀ ਸਫਾਈ ਦੇਖ ਲਓ, ਰਿਮਾਂ ਰੁਮਾਂ ਦਾ ਚੈੱਕ ਕਰ ਲਓ, ਟਾਇਰ ਸੋਹਣੇ ਨੇ। ਤੇ ਨੰਬਰ ਇਹਦਾ ਵੀ ਪੰਜਾਬ ਦੀ ਆ ਬਾਈ?
ਪੰਜਾਬ ਪੰਜਾਬ ਸਾਰੇ ਬਾਈ।
ਤੇ ਇਹ ਕਿੰਨੇ ਮੁੱਲ ਦਾ ਬਾਈ ਟਰੈਕਟਰ?
ਇਹਦਾ ਬਾਈ ਹੈਗਾ ਪੰਜ ਲੱਖ ਦਸ ਹਜ਼ਾਰ ਰੁਪਏ।
ਲੈ ਵੀ ਸੱਜਣੋ, ਪੰਜ ਲੱਖ ਦਸ ਹਜ਼ਾਰ ਰੁਪਏ ਬਾਈ ਉਹਦੀ ਡਿਮਾਂਡ ਕਰਦੇ ਆ। ਜਿਹੜੇ ਵੀ ਭਰਾ ਨੇ ਜਿਹੜਾ ਵੀ ਟਰੈਕਟਰ ਲੈਣਾ ਨਾ ਸੱਜਣੋ, ਸੰਪਰਕ ਕਰ ਲਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਸੋਮਵਾਰ ਨੂੰ ਬਾਈ ਉਰੀ ਹੁੰਦੇ ਨੇ ਮੰਡੀ ਦੇ ਵਿੱਚ, ਤੇ ਸੋਮਵਾਰ ਤੋਂ ਬਾਅਦ ਜੇ ਕਿਸੇ ਭਰਾ ਨੇ ਮਿਲਣਾ ਸੱਜਣੋ, ਬਾਬਾ ਸੇਲ ਪਰਚੇਜ ਟਰੈਕਟਰਾਂ ਦੇ ਨਾ ਬਾਈ ਉਹਨਾਂ ਦਾ ਸ਼ੋਰੂਮ ਹੈ ਹੰਡਿਆਏ, ਤਾਂ ਉੱਥੇ ਮਿਲਣਗੇ। ਨੰਬਰ ਬਾਈ ਦਾ ਸਕਰੀਨ ਤੇ ਆ, ਕਰ ਲਓ ਸੰਪਰਕ ਜੀ। ਮਿਹਰਬਾਨੀ, ਧੰਨਵਾਦ।